ਸਤਿ ਸ਼੍ਰੀ ਅਕਾਲ, ਮੈਂ ਗਗਨਦੀਪ ਕੌਰ ਤੇ ਤੁਸੀਂ ਵੇਖ ਰਹੇ ਹੋ Fatafat News, ਯਾਨੀ ਕਿ ਤੇਜ਼ ਰਫ਼ਤਾਰ ਨਾਲ ਖਬਰਾਂ, ਜਿੱਥੇ ਹਰ ਖਬਰ ਪਹੁੰਚੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਚਲੋ ਫਿਰ ਕਰੀਏ ਸ਼ੁਰੂਆਤ ਅੱਜ ਦੀਆਂ ਤਾਜ਼ਾ ਤੇ ਫਟਾਫਟ ਖਬਰਾਂ ਨਾਲ। ਹਰੀਕੇਨ ਮਲੀਸਾ 2025 ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਬਣ ਗਿਆ। ਇਹ ਕੈਰੇਬੀਅਨ ਦੇਸ਼ ਜਮੈਕਾ ਵੱਲ ਵਧ ਰਿਹਾ ਹੈ। ਜਮੈਕਾ 'ਚ ਹੁਣ ਤੱਕ 3 ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਹਰੀਕੇਨ ਮਲੀਸਾ ਪਹਿਲਾਂ ਹੀ ਹੈਤੀ ਤੇ ਡੋਮਿਨਿਕਨ ਗਣਰਾਜ 'ਚ ਤਬਾਹੀ ਮਚਾ ਚੁੱਕਾ ਹੈ, ਜਿਸ ਕਾਰਨ ਉੱਥੇ 4 ਲੋਕਾਂ ਦੀ ਮੌਤ ਹੋ ਗਈ ਹੈ। ਅਮਰੀਕੀ ਮੌਸਮ ਵਿਗਿਆਨੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਤੂਫਾਨ ਵਿਨਾਸ਼ਕਾਰੀ ਤੇ ਘਾਤਕ ਹੋ ਸਕਦਾ ਹੈ। ਮਲੀਸਾ 'ਚ 175 ਮੀਲ ਪ੍ਰਤੀ ਘੰਟਾ ਜਾਂ ਲਗਭਗ 282 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਰਹੀਆਂ ਨੇ। ਇਸ ਨਾਲ ਇਹ ਸ਼੍ਰੇਣੀ 5 ਦਾ ਤੂਫਾਨ ਬਣ ਜਾਂਦਾ ਹੈ, ਜੋ ਕਿ ਤੂਫਾਨ ਦੀ ਸਭ ਤੋਂ ਖਤਰਨਾਕ ਸ਼੍ਰੇਣੀ ਹੈ। ਮੌਸਮ ਸੇਵਾ ਦੇ ਅਨੁਸਾਰ ਇਹ ਤੂਫਾਨ ਮੰਗਲਵਾਰ ਦੀ ਸਵੇਰੇ ਸਥਾਨਕ ਸਮੇਂ ਅਨੁਸਾਰ ਜਮੈਕਾ ਦੇ ਤੱਟ ਉੱਤੇ ਲੈਂਡਫਾਲ ਕਰ ਸਕਦਾ ਹੈ। ਲਗਾਤਾਰ ਮੀਂਹ ਪੈਣ ਨਾਲ ਹੜ੍ਹਾਂ ਤੇ ਜ਼ਮੀਨ ਖਿਸਕਣ ਦਾ ਖਤਰਾ ਵੀ ਵੱਧ ਜਾਂਦਾ ਹੈ। ਮਲੀਸਾ ਦੀ ਗਤੀ ਕਾਰਨ ਲਗਾਤਾਰ ਭਾਰੀ ਬਾਰਿਸ਼ ਹੋਣ ਦੀ ਉਮੀਦ ਹੈ, ਜਿਸ ਨਾਲ ਗੰਭੀਰ ਹੜ੍ਹ ਤੇ ਜ਼ਮੀਨ ਖਿਸਕਣ ਦਾ ਖਤਰਾ ਵਧੇਗਾ। NHC ਦੇ ਅਨੁਸਾਰ ਤੇਜ਼ ਹਵਾਵਾਂ ਤੇ ਘੱਟ ਦਬਾਅ ਦੇ ਕਾਰਨ ਮਲੀਸਾ ਇਸ ਸਾਲ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਬਣ ਗਿਆ। ਜੇਕਰ ਇਹ ਤੂਫਾਨ ਇੰਨੀ ਤਾਕਤ ਨਾਲ ਆਉਂਦਾ ਹੈ ਤਾਂ ਇਹ 1851 ਈਸਵੀ ਤੋਂ ਬਾਅਦ ਜਮੈਕਾ ਨੂੰ ਪ੍ਰਭਾਵਿਤ ਕਰਨ ਵਾਲਾ ਸਭ ਤੋਂ ਸ਼ਕਤੀਸ਼ਾਲੀ ਤੂਫਾਨ ਹੋਵੇਗਾ। ਜਮੈਕਾ ਸਰਕਾਰ ਨੇ ਰਾਜਧਾਨੀ ਕਿੰਗਸਟਨ ਸਮੇਤ ਕਈ ਇਲਾਕਿਆਂ 'ਚ ਨਿਕਾਸੀ ਦੇ ਹੁਕਮ ਜਾਰੀ ਕਰ ਦਿੱਤੇ ਨੇ। ਨਾਲ ਹੀ 881 ਰਾਹਤ ਕੈਂਪ ਵੀ ਖੋਲ੍ਹ ਦਿੱਤੇ ਨੇ, ਜੋ ਲੋਕਾਂ ਨੂੰ ਪਨਾਹ ਪ੍ਰਦਾਨ ਕਰ ਰਹੇ ਨੇ। ਜਮੈਕਾ ਦੀ ਸਿੱਖਿਆ ਮੰਤਰੀ ਡਾਨਾ ਮੋਰਿਸ ਡਿਕਸਨ ਨੇ ਕਿਹਾ ਹੈ ਕਿ ਅਸੀਂ ਪਹਿਲਾਂ ਕਦੇ ਇਸ ਤਰ੍ਹਾਂ ਦਾ ਤੂਫਾਨ ਨਹੀਂ ਦੇਖਿਆ। ਅਕਤੂਬਰ ਦੇ ਸਾਰੇ ਮਹੀਨੇ 'ਚ ਮੀਂਹ ਪੈ ਰਿਹਾ ਹੈ ਤੇ ਜ਼ਮੀਨ ਪਹਿਲਾਂ ਹੀ ਗਿੱਲੀ ਹੈ, ਇਸ ਲਈ ਵੱਡੇ ਪੱਧਰ ਉੱਤੇ ਹੜ੍ਹ ਤੇ ਜ਼ਮੀਨ ਖਿਸਕਣ ਦੀ ਸੰਭਾਵਨਾ ਵੀ ਜ਼ਿਆਦਾ ਹੈ। ਇਸ ਮੌਕੇ ਸਰਕਾਰ ਨੇ ਲੋਕਾਂ ਨੂੰ ਘਰ ਦੇ ਅੰਦਰ ਹੀ ਰਹਿਣ ਦੀ ਅਪੀਲ ਕੀਤੀ ਹੈ ਤੇ ਇਸ ਦੇ ਨਾਲ ਹੀ ਜਮੈਕਾ ਦੇ ਪ੍ਰਧਾਨ ਮੰਤਰੀ ਦੁਆਰਾ ਵੀ ਕਿਹਾ ਗਿਆ ਹੈ ਕਿ ਹਰ ਜਮੈਕਾ ਵਾਸੀ ਨੂੰ ਘਰ ਦੇ ਅੰਦਰ ਰਹਿਣਾ ਚਾਹੀਦਾ ਹੈ ਤੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅਸੀਂ ਸੰਕਟ ਵਿੱਚੋਂ ਮਜ਼ਬੂਤੀ ਨਾਲ ਉੱਭਰਾਂਗੇ। ਅਮਰੀਕੀ NHC ਦੇ ਡਾਇਰੈਕਟਰ ਮਾਈਕਲ ਬ੍ਰੇਨਨ ਨੇ ਮੰਗਲਵਾਰ ਨੂੰ ਤੇਜ਼ ਹਵਾਵਾਂ ਤੇ ਭਾਰੀ ਮੀਂਹ ਕਾਰਨ ਘਾਤਕ ਹੜ੍ਹਾਂ ਤੇ ਜ਼ਮੀਨ ਖਿਸਕਣ ਦੀ ਚੇਤਾਵਨੀ ਦਿੱਤੀ ਹੈ। ਉਹਨਾਂ ਲੋਕਾਂ ਨੂੰ ਘਰ ਦੇ ਅੰਦਰ ਰਹਿਣ ਦੀ ਵੀ ਅਪੀਲ ਕੀਤੀ ਹੈ ਤੇ ਤੂਫਾਨ ਦੇ ਪ੍ਰਭਾਵ ਨਾਲ ਹੈਤੀ ਤੇ ਡੋਮਿਨਿਕਨ ਗਣਰਾਜ 'ਚ ਸੈਂਕੜੇ ਘਰ ਡੁੱਬ ਗਏ ਨੇ। ਡੋਮਿਨਿਕਨ ਗਣਰਾਜ ਦੀ ਰਾਜਧਾਨੀ ਸੈਂਟੋ ਡੋਮਿੰਗੋ ਵਿੱਚ ਇੱਕ 79 ਸਾਲਾ ਵਿਅਕਤੀ ਦੀ ਮੌਤ ਵੀ ਹੋ ਗਈ ਹੈ, ਜਦੋਂ ਕਿ 13 ਸਾਲਾ ਬੱਚਾ ਲਾਪਤਾ ਦੱਸਿਆ ਜਾ ਰਿਹਾ ਹੈ। ਇਹ ਤੂਫਾਨ ਮੰਗਲਵਾਰ ਰਾਤ ਤੱਕ ਕਿਊਬਾ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਵੇਗਾ ਤੇ ਬੁੱਧਵਾਰ ਨੂੰ ਬਹਾਮਾਸ 'ਚ ਤੂਫਾਨ ਦੀਆਂ ਸਥਿਤੀਆਂ ਵਿਕਸਿਤ ਹੋਣਗੀਆਂ। ਬੁੱਧਵਾਰ ਤੋਂ ਤੁਰਕਸ ਦੇ ਕੈਕੋਸ ਟਾਪੂਆਂ 'ਚ ਤੇਜ਼ ਹਵਾਵਾਂ ਤੇ ਮੀਂਹ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਟੋਕੀਓ ਦੇ ਅਕਾਸਾਕਾ ਪੈਲੇਸ ਵਿੱਚ ਜਾਪਾਨ ਦੇ ਨਵੇਂ ਪ੍ਰਧਾਨ ਮੰਤਰੀ ਸਨਾਈ ਤਕਾਚੀ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਦੌਰਾਨ ਟਰੰਪ ਨੇ ਜਾਪਾਨ ਨੂੰ ਅਮਰੀਕਾ ਦਾ ਸਭ ਤੋਂ ਮਜ਼ਬੂਤ ਸਹਿਯੋਗੀ ਦੱਸਿਆ ਤੇ ਜਾਪਾਨ ਨੂੰ ਹਰ ਸੰਭਵ ਸਹਾਇਤਾ ਦਾ ਵਾਅਦਾ ਕੀਤਾ।
ਤਕਾਇਚੀ ਹਾਲ ਹੀ 'ਚ ਜਾਪਾਨ ਦੀ ਪਹਿਲੀ ਮਹਿਲਾ ਪ੍ਰਧਾਨ ਬਣੀ ਹੈ। ਦੋਵਾਂ ਨੇ ਆਪਣੀ ਮੁਲਾਕਾਤ ਦੌਰਾਨ ਵਪਾਰ ਤੇ ਸੁਰੱਖਿਆ ਮੁੱਦਿਆਂ ਉੱਤੇ ਚਰਚਾ ਕੀਤੀ ਹੈ। ਤਕਾਇਚੀ ਨੇ ਐਲਾਨ ਕੀਤਾ ਹੈ ਕਿ ਜਾਪਾਨ ਅਗਲੇ ਸਾਲ ਅਮਰੀਕਾ ਨੂੰ ਆਪਣੀ 250ਵੀਂ ਵਰ੍ਹੇਗੰਢ ਮਨਾਉਣ ਲਈ 250 ਚੈਰੀ ਦੇ ਦਰਖਤ ਤੋਹਫੇ ਵਜੋਂ ਦੇਵੇਗਾ। ਉਸਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਅਗਲੇ ਸਾਲ ਟਰੰਪ ਨੂੰ ਨੋਬਲ ਸ਼ਾਂਤੀ ਪੁਰਸਕਾਰ ਲਈ ਨਾਮਜ਼ਦ ਵੀ ਕਰਨਗੇ। ਟਰੰਪ ਸੋਮਵਾਰ ਨੂੰ ਜਾਪਾਨ ਪਹੁੰਚੇ, ਜਿੱਥੇ ਉਹਨਾਂ ਨੇ ਸਮਰਾਟ ਨਾਰੂਹਿਤੋ ਨਾਲ ਮੁਲਾਕਾਤ ਕੀਤੀ ਤੇ ਅੱਜ ਦੁਪਹਿਰ ਟਰੰਪ ਤਕਾਇਚੀ ਨਾਲ ਯੋਕੋਸੁਕਾ ਨੇਵਲ ਬੇਸ ਦਾ ਦੌਰਾ ਕਰਨਗੇ, ਜਿੱਥੇ ਅਮਰੀਕੀ ਏਅਰਕ੍ਰਾਫਟ ਕੈਰੀਅਰ USS George Washington ਤਾਇਨਾਤ ਹੈ। ਟਰੰਪ ਤੇ ਤਕਾਇਚੀ ਨੇ ਮੰਗਲਵਾਰ ਨੂੰ ਵਪਾਰ ਤੇ ਦੁਰਲੱਭ ਧਰਤੀ ਦੇ ਖਣਿਜਾਂ ਉੱਤੇ ਦੋ ਮੁੱਖ ਸਮਝੌਤਿਆਂ ਉੱਤੇ ਦਸਤਖਤ ਕੀਤੇ ਨੇ ਤੇ ਵਪਾਰ ਸਮਝੌਤੇ ਦੇ ਤਹਿਤ ਜਾਪਾਨ ਸੰਯੁਕਤ ਰਾਜ ਅਮਰੀਕਾ 'ਚ 550 ਬਿਲੀਅਨ ਡਾਲਰ ਦਾ ਨਿਵੇਸ਼ ਕਰੇਗਾ। ਬਦਲੇ 'ਚ ਅਮਰੀਕਾ ਜਾਪਾਨ ਨਿਰਯਾਤ ਉੱਤੇ 15% ਟੈਰਿਫ ਲਗਾਏਗਾ ਤੇ ਦੁਰਲੱਭ ਧਰਤੀ ਦੇ ਖਣਿਜਾਂ ਬਾਰੇ ਸਮਝੌਤੇ ਦਾ ਉਦੇਸ਼ ਇਲੈਕਟ੍ਰੋਨਿਕਸ ਲਈ ਜ਼ਰੂਰੀ ਖਣਿਜਾਂ ਦੀ ਸਪਲਾਈ ਲੜੀ ਨੂੰ ਮਜ਼ਬੂਤ ਕਰਨਾ ਹੈ। ਇਹ ਮੰਨਿਆ ਜਾ ਰਿਹਾ ਹੈ ਕਿ ਇਸ ਕਦਮ ਨਾਲ ਜਾਪਾਨ ਵੱਲੋਂ ਰੱਖਿਆ ਖਰਚ ਵਧਾਉਣ ਲਈ ਟਰੰਪ ਉੱਤੇ ਦਬਾਅ ਘੱਟ ਹੋ ਸਕਦਾ ਹੈ। ਟਰੰਪ ਚਾਹੁੰਦਾ ਹੈ ਕਿ ਜਾਪਾਨ ਆਪਣੀ ਫੌਜ ਉੱਤੇ ਹੋਰ ਪੈਸਾ ਖਰਚ ਕਰੇ ਤੇ ਤਕਾਇਚੀ ਨੇ ਪਹਿਲਾਂ ਪੱਤਰਕਾਰਾਂ ਨੂੰ ਦੱਸਿਆ ਸੀ ਕਿ ਜਾਪਾਨ ਆਪਣੀ ਰੱਖਿਆ ਬਜਟ ਨੂੰ ਦੇਸ਼ ਦੀ GDP ਦੇ 2% ਤੱਕ ਵਧਾਏਗੀ। ਮੁਲਾਕਾਤ ਦੌਰਾਨ ਟਰੰਪ ਤੇ ਤਕਾਇਚੀ ਨੇ ਜਾਪਾਨ ਦੇ ਮਰਹੂਮ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਨੂੰ ਵੀ ਯਾਦ ਕੀਤਾ ਤੇ ਤਕਾਇਚੀ ਨੇ ਸੁਝਾਅ ਦਿੱਤਾ ਕਿ ਉਹ ਆਬੇ ਦਾ ਗੋਲਫ ਕਲੱਬ ਟਰੰਪ ਨੂੰ ਤੋਹਫੇ ਵਜੋਂ ਦੇ ਸਕਦੇ ਨੇ। ਬੀਤੇ ਦਿਨ ਪੱਛਮੀ ਤੁਰਕੀ 'ਚ ਇੱਕ ਤੇਜ਼ ਤੂਫਾਨ ਆਇਆ, ਜਿਸ ਕਾਰਨ ਘੱਟੋ-ਘੱਟ 3 ਇਮਾਰਤਾਂ ਢਹਿ ਗਈਆਂ ਨੇ, ਪਰ ਇਸ ਮੌਕੇ ਕਿਸੇ ਵੀ ਜਾਨੀ ਨੁਕਸਾਨ ਦੀ ਤੁਰੰਤ ਕੋਈ ਰਿਪੋਰਟ ਨਹੀਂ ਆਈ। ਆਫਤ ਤੇ ਐਮਰਜੈਂਸੀ ਪ੍ਰਧਾਨ ਏਜੰਸੀ ਦੇ ਅਨੁਸਾਰ 6.1 ਤੀਬਰਤਾ ਵਾਲਾ ਭੂਚਾਲ ਬਾਲੀਕੇਸਰ ਸੂਬੇ ਦੇ ਸਿੰਦਰਗੀ ਸ਼ਹਿਰ 'ਚ ਕੇਂਦਰਿਤ ਸੀ। ਇਹ ਸਥਾਨਕ ਸਮੇਂ ਅਨੁਸਾਰ 10:48 ਉੱਤੇ ਲਗਭਗ 6 ਕਿਲੋਮੀਟਰ ਦੀ ਡੂੰਘਾਈ ਉੱਤੇ ਟਕਰਾਇਆ। ਭੂਚਾਲ ਤੋਂ ਬਾਅਦ ਕਈ ਝਟਕੇ ਲੱਗੇ, ਜੋ ਇਸਤਾਂਬੁਲ ਅਤੇ ਨੇੜਲੇ ਸੂਬਿਆਂ ਬਰਸਾ, ਮਨੀਸਾ ਤੇ ਅਜ਼ਮੀਰ 'ਚ ਮਹਿਸੂਸ ਕੀਤੇ ਗਏ। ਗ੍ਰਹਿ ਮੰਤਰੀ ਅਲੀ ਯੇਰਕਿਲਾਈਆ ਨੇ ਕਿਹਾ ਕਿ ਸਿੰਦਰਗੀ 'ਚ ਘੱਟੋ-ਘੱਟ 3 ਖਾਲੀ ਇਮਾਰਤਾਂ ਤੇ ਇੱਕ ਦੋ ਮੰਜ਼ਿਲਾ ਦੁਕਾਨ ਵੀ ਢਹਿ ਗਈ। ਪਿਛਲੇ ਭੂਚਾਲ 'ਚ ਢਾਂਚਿਆਂ ਨੂੰ ਪਹਿਲਾਂ ਹੀ ਨੁਕਸਾਨ ਪਹੁੰਚਿਆ ਹੋਇਆ ਸੀ ਤੇ ਬੇਲੀਕੇਸਰ ਦੇ ਗਵਰਨਰ ਦੇ ਅਨੁਸਾਰ ਇਸ ਭੂਚਾਲ 'ਚ ਕੁੱਲ 22 ਲੋਕ ਜ਼ਖਮੀ ਹੋਏ ਨੇ। ਸਿੰਦਰਗੀ ਦੇ ਜ਼ਿਲ੍ਹਾ ਪ੍ਰਸ਼ਾਸਕ ਨੇ ਕਿਹਾ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਹੁਣ ਤੱਕ ਅਸੀਂ ਕਿਸੇ ਜਾਨੀ ਨੁਕਸਾਨ ਦੀ ਪਹਿਚਾਣ ਨਹੀਂ ਕੀਤੀ, ਪਰ ਅਸੀਂ ਆਪਣਾ ਮੁਲਾਂਕਣ ਜਾਰੀ ਰੱਖ ਰਹੇ ਹਾਂ। ਉੱਥੇ ਤੁਹਾਨੂੰ ਦੱਸ ਦਈਏ ਕਿ ਸਿੰਦਰਗੀ 'ਚ ਅਗਸਤ 'ਚ 6.1 ਤੀਬਰਤਾ ਦਾ ਭੂਚਾਲ ਵੀ ਆਇਆ ਸੀ, ਜਿਸ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਤੇ ਦਰਜਨਾਂ ਹੋਰ ਲੋਕ ਜ਼ਖਮੀ ਹੋਏ ਸਨ। ਉਦੋਂ ਤੋਂ ਬਾਲੀਕੇਸਰ ਦੇ ਆਲੇ ਦੁਆਲੇ ਦੇ ਖੇਤਰ ਨੂੰ ਛੋਟੇ ਝਟਕੇ ਲੱਗਦੇ ਹੀ ਰਹਿੰਦੇ ਨੇ ਤੇ ਤੁਰਕੀ ਮੁੱਖ ਫਾਲਟ ਲਾਈਨਾਂ ਦੇ ਸਿਖਰ ਉੱਤੇ ਸਥਿਤ ਹੈ ਤੇ ਭੂਚਾਲ ਅਕਸਰ ਉੱਥੇ ਆਉਂਦਾ ਰਹਿੰਦਾ ਹੈ। ਇਸ ਦੇ ਨਾਲ ਹੀ 2023 ਚ ਤੁਰਕੀ 'ਚ 7.8 ਤੀਬਰਤਾ ਦੇ ਭੂਚਾਲ ਨੇ 53,000 ਤੋਂ ਵੱਧ ਲੋਕਾਂ ਦੀ ਜਾਨ ਲੈ ਲਈ ਸੀ ਤੇ 11 ਦੱਖਣੀ ਤੇ ਦੱਖਣੀ ਪੂਰਬੀ ਸੂਬਿਆਂ 'ਚ ਲੱਖਾਂ ਇਮਾਰਤਾਂ ਨੂੰ ਤਬਾਹ ਜਾਂ ਨੁਕਸਾਨ ਪਹੁੰਚਾਇਆ ਸੀ। ਇਸ ਦੇ ਨਾਲ ਹੀ ਗੁਆਂਢੀ ਸੀਰੀਆ ਦੇ ਉੱਤਰੀ ਹਿੱਸਿਆਂ 'ਚ ਵੀ ਹੋਰ 6000 ਲੋਕ ਮਾਰੇ ਗਏ ਸਨ।
AI ਤਕਨੀਕੀ ਦਿੱਗਜ OpenAI ਨੇ ਭਾਰਤੀ ਯੂਜ਼ਰਸ ਲਈ ਇੱਕ ਵੱਡਾ ਐਲਾਨ ਕੀਤਾ ਹੈ। OpenAI ਨੇ ਮੰਗਲਵਾਰ ਨੂੰ ਕਿਹਾ ਕਿ ਉਹ ChatGPT Go, ਜੋ ਕਿ ਵੱਧ ਕੁਐਰੀ ਸੀਮਾਵਾਂ ਤੇ ਵੱਧ ਚਿੱਤਰ ਬਣਾਉਣ ਦੀ ਸਹੂਲਤਾਂ ਦਿੰਦਾ ਹੈ, ਹੁਣ ਉਹ ਇੱਕ ਸਾਲ ਲਈ ਉਹਨਾਂ ਭਾਰਤੀ ਯੂਜ਼ਰਸ ਨੂੰ ਮੁਫਤ ਦੇਵੇਗੀ, ਜੋ 4 ਨਵੰਬਰ ਤੋਂ ਸ਼ੁਰੂ ਹੋਣ ਵਾਲੀ ਸੀਮਤ ਸਮੇਂ ਦੀ ਪ੍ਰਮੋਸ਼ਨਲ ਮਿਆਦ ਦੌਰਾਨ ਸਾਈਨ ਅਪ ਕਰਦੇ ਨੇ। ChatGPT Go OpenAI ਦਾ ਹਾਲ ਹੀ 'ਚ ਲਾਂਚ ਕੀਤਾ ਗਿਆ ਸਬਸਕ੍ਰਿਪਸ਼ਨ ਟੀਅਰ ਹੈ, ਜੋ ਭਾਰਤ 'ਚ ਯੂਜ਼ਰਸ ਲਈ ਵਧਿਆ ਹੋਇਆ ਮੈਸੇਜ ਲਿਮਿਟਸ, ਇਮੇਜ ਜਨਰੇਸ਼ਨ ਤੇ ਫਾਈਲ ਅਪਲੋਡ ਦੀ ਪੇਸ਼ਕਸ਼ ਕਰਦਾ ਹੈ। ਭਾਰਤ ਨੂੰ ChatGPT ਆਪਣਾ ਦੂਜਾ ਸਭ ਤੋਂ ਵੱਡਾ ਤੇ ਸਭ ਤੋਂ ਤੇਜ਼ੀ ਨਾਲ ਵਧ ਰਿਹਾ ਬਾਜ਼ਾਰ ਮੰਨਦਾ ਹੈ ਤੇ ਕੰਪਨੀ ਨੇ ਕਿਹਾ ਕਿ 4 ਨਵੰਬਰ ਨੂੰ ਬੰਗਲੁਰੂ 'ਚ OpenAI ਦੇ ਪਹਿਲੇ ਡਿਵ ਡੇ ਐਕਸਚੇਂਜ ਇਵੈਂਟ ਨੂੰ ਮਨਾਉਣ ਦੌਰਾਨ ਸਾਈਨ ਅਪ ਕਰਨ ਵਾਲੇ ਭਾਰਤ 'ਚ ਸਾਰੇ ਯੂਜ਼ਰਸ ਲਈ ChatGPT Go ਪੂਰੇ ਇੱਕ ਸਾਲ ਲਈ ਮੁਫਤ ਉਪਲਬਧ ਕਰਵਾ ਰਿਹਾ ਹੈ। OpenAI ਦੇ ਅਨੁਸਾਰ ChatGPT Go ਅਗਸਤ 'ਚ ਭਾਰਤ ਵਿੱਚ ਲਾਂਚ ਕੀਤਾ ਗਿਆ ਸੀ, ਜਿਸ ਨੂੰ ਯੂਜ਼ਰਸ ਦੇ ਫੀਡਬੈਕ ਦੀ ਜਵਾਬ 'ਚ ਤਿਆਰ ਕੀਤਾ ਗਿਆ ਸੀ। ਇਸ 'ਚ ChatGPT ਦੀਆਂ ਸਭ ਤੋਂ ਉੱਤਮ ਵਿਸ਼ੇਸ਼ਤਾਵਾਂ ਤੱਕ ਵਧੇਰੇ ਸੁਖਾਲੀ ਪਹੁੰਚ ਦੀ ਮੰਗ ਕੀਤੀ ਗਈ ਸੀ। ਇਸ ਦੇ ਲਾਂਚ ਤੋਂ ਬਾਅਦ ਪਹਿਲੇ ਮਹੀਨੇ 'ਚ ਭਾਰਤ 'ਚ ਭੁਗਤਾਨ ਕਰਨ ਵਾਲੇ ChatGPT ਗਾਹਕਾਂ ਦੀ ਗਿਣਤੀ ਦੁੱਗਣੀ ਤੋਂ ਵੱਧ ਹੋ ਗਈ। ਇਸ ਮਜ਼ਬੂਤ ਮੰਗ ਦੇ ਮੱਦੇਨਜ਼ਰ OpenAI ਨੇ ਉਦੋਂ ਤੋਂ ChatGPT Go ਨੂੰ ਦੁਨੀਆ ਭਰ 'ਚ ਲਗਭਗ 90 ਬਾਜ਼ਾਰਾਂ ਤੱਕ ਵਧਾ ਦਿੱਤਾ। ਭਾਰਤ 'ਚ ਲੱਖਾਂ ਲੋਕ ਰੋਜ਼ਾਨਾ ChatGPT ਦੀ ਵਰਤੋਂ ਕਰਦੇ ਨੇ, ਜਿਸ 'ਚ ਡਿਵੈਲਪਰ, ਵਿਦਿਆਰਥੀ ਤੇ ਪੇਸ਼ੇਵਰਾਂ ਦਾ ਤੇਜ਼ੀ ਨਾਲ ਵਧ ਰਿਹਾ ਭਾਈਚਾਰਾ ਸ਼ਾਮਲ ਹੈ, ਜੋ OpenAI ਦੇ ਉੱਨਤ ਟੂਲਸ ਦਾ ਲਾਭ ਲੈ ਰਹੇ ਨੇ। ChatGPT ਦੇ ਮੁਖੀ ਨੇ ਕਿਹਾ ਕਿ ਕੁਝ ਮਹੀਨੇ ਪਹਿਲਾਂ ਭਾਰਤ 'ਚ ChatGPT Go launch ਕਰਨ ਤੋਂ ਬਾਅਦ ਅਸੀਂ ਆਪਣੇ ਯੂਜ਼ਰਸ ਵੱਲੋਂ ਕੀਤੀ ਵਰਤੋਂ ਤੇ ਰਚਨਾਤਮਕਤਾ ਦੇਖੀ ਹੈ, ਜੋ ਬਹੁਤ ਪ੍ਰੇਰਨਾਦਾਇਕ ਹੈ। ਉਹਨਾਂ ਨੇ ਕਿਹਾ ਹੈ ਕਿ ਭਾਰਤ 'ਚ ਸਾਡੇ ਪਹਿਲੇ ਡੀਵ ਡੇ ਐਕਸਚੇਂਜ ਇਵੈਂਟ ਤੋਂ ਪਹਿਲਾਂ ਅਸੀਂ ਭਾਰਤ ਭਰ ਦੇ ਵਧੇਰੇ ਲੋਕਾਂ ਨੂੰ ਆਧੁਨਿਕ AI ਤੱਕ ਆਸਾਨੀ ਨਾਲ ਪਹੁੰਚ ਕਰਨ ਤੇ ਲਾਭ ਲੈਣ 'ਚ ਮਦਦ ਕਰਨ ਲਈ ChatGPT Go ਨੂੰ ਇੱਕ ਸਾਲ ਲਈ ਮੁਫਤ ਉਪਲਬਧ ਕਰਵਾ ਰਹੇ ਹਾਂ। ਲੱਦਾਖ ਦੇ ਅਧਿਕਾਰੀਆਂ ਨੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ BNNS ਦੀ ਧਾਰਾ 163 ਦੇ ਤਹਿਤ ਲਗਾਈਆਂ ਗਈਆਂ ਪਾਬੰਦੀਆਂ ਨੂੰ ਵਾਪਸ ਲੈ ਲਿਆ, ਜੋ 5 ਜਾਂ 5 ਵੱਧ ਵਿਅਕਤੀਆਂ ਦੇ ਇਕੱਠੇ ਹੋਣ ਉੱਤੇ ਪਾਬੰਦੀ ਲਗਾਉਂਦੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਲੇਹ ਤੇ ਕਾਰਗਿਲ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੇ ਸੋਮਵਾਰ ਨੂੰ ਵੱਖਰੇ ਤੌਰ ਉੱਤੇ ਪਾਬੰਦੀਆਂ ਹਟਾਉਣ ਦੇ ਹੁਕਮ ਦਿੱਤੇ ਨੇ, ਜੋ ਕਿ ਖੇਤਰ 'ਚ ਸ਼ਾਂਤੀ ਭੰਗ ਕਰਨ ਤੇ ਜਨਤਕ ਸ਼ਾਂਤੀ ਵਿੱਚ ਵਿਘਨ ਪਾਉਣ ਤੋਂ ਰੋਕਣ ਲਈ ਲਗਾਈਆਂ ਗਈਆਂ ਸਨ। ਇਹ ਪਾਬੰਦੀਆਂ ਪਹਿਲਾਂ 24 ਸਤੰਬਰ ਤੋਂ ਲੇਹ 'ਚ ਵਿਆਪਕ ਹਿੰਸਾ ਤੋਂ ਬਾਅਦ ਕੇਂਦਰ ਸ਼ਾਸਿਤ ਪ੍ਰਦੇਸ਼ਾਂ 'ਚ ਲਗਾਈਆਂ ਗਈਆਂ ਸਨ, ਜਿਸ 'ਚ 4 ਵਿਅਕਤੀ ਮਾਰੇ ਗਏ ਸਨ ਤੇ ਕਈ ਜ਼ਖਮੀ ਹੋ ਗਏ ਸਨ। ਲਗਭਗ 3 ਹਫ਼ਤਿਆਂ ਬਾਅਦ ਇਹਨਾਂ ਨੂੰ ਵਾਪਸ ਲੈ ਲਿਆ ਗਿਆ ਤੇ ਹਾਲਾਂਕਿ 17 ਅਕਤੂਬਰ ਨੂੰ ਲੇਹ ਅਪੈਕਸ ਬੋਡੀ ਤੇ ਕਾਰਗਿਲ ਡੈਮੋਕ੍ਰੈਟਿਕ ਅਲਾਇੰਸ ਦੁਆਰਾ ਵਿਰੋਧ ਪ੍ਰਦਰਸ਼ਨਾਂ ਦੇ ਸੱਦੇ ਦੇ ਨਾਲ ਹੀ ਪਾਬੰਦੀਆਂ ਦੁਬਾਰਾ ਲਗਾਈਆਂ ਗਈਆਂ ਸਨ। ਇਹ ਦੋਵੇਂ ਸੰਸਥਾਵਾਂ ਸੰਵਿਧਾਨ ਦੀ 6ਵੀਂ ਅਨੁਸੂਚੀ ਦੇ ਤਹਿਤ ਰਾਜ ਦਾ ਦਰਜਾ ਤੇ ਸੁਰੱਖਿਆ ਦੀ ਮੰਗ ਦੇ ਸਮਰਥਨ 'ਚ ਅੰਦੋਲਨ ਦੀ ਅਗਵਾਈ ਕਰ ਰਹੀਆਂ ਸਨ। ਗ੍ਰਹਿ ਮੰਤਰਾਲੇ ਵੱਲੋਂ 24 ਸਤੰਬਰ ਨੂੰ ਲੇਹ ਹਿੰਸਾ ਦੀ ਨਿਆਂਇਕ ਜਾਂਚ ਦਾ ਐਲਾਨ ਕਰਕੇ ਇੱਕ ਮੁੱਖ ਮੰਗ ਨੂੰ ਸੰਬੋਧਿਤ ਕਰਨ ਤੋਂ ਕੁਝ ਦਿਨ ਬਾਅਦ ਦੋਵਾਂ ਸਮੂਹਾਂ ਨੂੰ 5 ਮਹੀਨਿਆਂ ਦੇ ਅੰਤਰਾਲ ਤੋਂ ਬਾਅਦ 22 ਅਕਤੂਬਰ ਨੂੰ ਕੇਂਦਰ ਨਾਲ ਗੱਲਬਾਤ ਮੁੜ ਸ਼ੁਰੂ ਕੀਤੀ ਗਈ।
ਲੇਹ ਦੇ ਜ਼ਿਲ੍ਹਾ ਮੈਜਿਸਟ੍ਰੇਟ ਰੋਮਿਲ ਸਿੰਘ ਡੋਂਕ ਨੇ ਕਿਹਾ ਹੈ ਕਿ ਐਸਐਸਪੀ ਨੇ 24 ਅਕਤੂਬਰ ਨੂੰ ਰਿਪੋਰਟ ਦਿੱਤੀ ਸੀ ਕਿ ਹੁਣ ਸ਼ਾਂਤੀ ਤੇ ਜਨਤਕ ਵਿਵਸਥਾ ਦੀ ਉਲੰਘਣਾ ਦਾ ਕੋਈ ਤੁਰੰਤ ਖਦਸ਼ਾ ਨਹੀਂ ਹੈ ਤੇ ਸਿਫਾਰਸ਼ ਕੀਤੀ ਹੈ ਕਿ ਲੇਹ ਤਹਿਸੀਲ 'ਚ ਧਾਰਾ 163 ਤਹਿਤ ਲਗਾਈਆਂ ਗਈਆਂ ਪਾਬੰਦੀਆਂ ਨੂੰ ਵਾਪਸ ਲਿਆ ਜਾ ਸਕੇ। ਇਸ ਲਈ ਮੈਂ ਇਸ ਦੁਆਰਾ ਤੁਰੰਤ ਪ੍ਰਭਾਵ ਨਾਲ ਪਾਬੰਦੀਆਂ ਨੂੰ ਵਾਪਸ ਲੈਂਦਾ। ਡੋਕ ਨੇ ਸੋਮਵਾਰ ਨੂੰ ਜਾਰੀ ਕੀਤੇ ਆਪਣੇ ਆਦੇਸ਼ 'ਚ ਇਹ ਸਭ ਕੁਝ ਕਿਹਾ। ਕਾਰਗਿਲ ਦੇ ਜ਼ਿਲ੍ਹਾ ਮੈਜਿਸਟ੍ਰੇਟ ਰਾਕੇਸ਼ ਕੁਮਾਰ ਨੇ ਵੀ ਐਸਐਸਪੀ ਤੋਂ ਇਸੇ ਤਰ੍ਹਾਂ ਦੇ ਸੁਨੇਹੇ ਦਾ ਹਵਾਲਾ ਦਿੱਤਾ ਹੈ ਤੇ ਪਾਬੰਦੀਆਂ ਹਟਾਉਣ ਦਾ ਐਲਾਨ ਕਰਦੇ ਹੋਏ ਇੱਕ ਸਮਾਨ ਹੁਕਮ ਜਾਰੀ ਕਰ ਦਿੱਤਾ ਹੈ। ਇਮੀਗ੍ਰੇਸ਼ਨ ਤੇ ਕਸਟਮਜ਼ ਐਨਫੋਰਸਮੈਂਟ ਨੇ ਲੋਰੈਂਸ ਬਿਸ਼ਨੋਈ ਗਰੋਹ ਦੀ ਸਾਬਕਾ ਸਰਗਰਮ ਮੈਂਬਰ ਤੇ ਮੌਜੂਦਾ ਸਮੇਂ ਰੋਹਿਤ ਗੋਦਾਰਾ ਗਰੋਹ ਲਈ ਕੰਮ ਕਰਦੇ ਗੈਂਗਸਟਰ ਜਗਦੀਪ ਸਿੰਘ ਉਰਫ ਜੱਗਾ ਨੂੰ ਅਮਰੀਕਾ ਵਿੱਚ ਕੈਨੇਡਾ ਨਾਲ ਲੱਗਦੀ ਸਰਹੱਦ ਤੋਂ ਗ੍ਰਿਫਤਾਰ ਕੀਤਾ। ਜੱਗਾ ਦੀ ਗ੍ਰਿਫਤਾਰੀ 'ਚ ਰਾਜਸਥਾਨ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਅਹਿਮ ਭੂਮਿਕਾ ਰਹੀ ਹੈ। AGTF ਨੇ ਗ੍ਰਿਫਤਾਰੀ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਜੱਗਾ ਨੂੰ ਭਾਰਤ ਵਾਪਸ ਲਿਆਉਣ ਲਈ ਕਾਨੂੰਨੀ ਚਾਰਾਜੋਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਅਧਿਕਾਰਤ ਸੂਤਰਾਂ ਨੇ ਕਿਹਾ ਹੈ ਕਿ ਜੱਗਾ, ਜੋ ਧੁਰਕੋਟ ਪੰਜਾਬ ਦਾ ਵਸਨੀਕ ਹੈ, ਲੰਬੇ ਸਮੇਂ ਤੋਂ ਭਗੌੜਾ ਸੀ ਤੇ AGTF ਟੀਮਾਂ ਪੂਰੀ ਸਰਗਰਮੀ ਨਾਲ ਉਸ ਦੀ ਭਾਲ ਕਰ ਰਹੀਆਂ ਨੇ। ਜੱਗਾ ਦੇ ਗਰੋਹ ਮੁੱਖ ਤੌਰ ਉੱਤੇ ਪੰਜਾਬ ਅਤੇ ਰਾਜਸਥਾਨ 'ਚ ਸਰਗਰਮ ਰਹੇ ਨੇ ਤੇ ਉਸ ਖਿਲਾਫ ਪੰਜਾਬ 'ਚ ਇੱਕ ਦਰਜਨ ਤੋਂ ਵੱਧ ਮਾਮਲੇ ਦਰਜ ਨੇ ਤੇ ਅਦਾਲਤ ਨੇ ਉਸ ਨੂੰ ਭਗੌੜਾ ਅਪਰਾਧੀ ਐਲਾਨਿਆ ਹੋਇਆ। ਮਾਰਚ 2017 ਵਿੱਚ ਜੱਗਾ ਨੂੰ ਜੋਧਪੁਰ ਦੇ ਪ੍ਰਤਾਪ ਨਗਰ ਥਾਣਾ ਖੇਤਰ 'ਚ ਡਾਕਟਰ ਸੁਨੀਲ ਚੰਦਕ ਉੱਤੇ ਫਾਇਰਿੰਗ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਦੇ ਮਾਮਲੇ 'ਚ ਲੋਰੈਂਸ ਬਿਸ਼ਨੋਈ ਤੇ ਅਨਮੋਲ ਬਿਸ਼ਨੋਈ ਨਾਲ ਜੇਲ੍ਹ ਭੇਜਿਆ ਗਿਆ ਸੀ। ਉਹ ਸਤੰਬਰ 2017 'ਚ ਜੋਧਪੁਰ ਦੇ ਸਰਦਾਰਪੁਰਾ ਥਾਣਾ ਖੇਤਰ 'ਚ ਵਾਸੂਦੇਵ ਅਸਰਾਨੀ ਦੇ ਕਤਲ 'ਚ ਵੀ ਸ਼ਾਮਲ ਸਨ। ਜ਼ਮਾਨਤ ਮਿਲਣ ਤੋਂ ਬਾਅਦ ਉਹ ਕਰੀਬ 3 ਸਾਲ ਪਹਿਲਾਂ ਦੁਬਈ ਭੱਜ ਗਿਆ ਸੀ ਤੇ ਉੱਥੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਚਲਾ ਗਿਆ ਸੀ। ਇਸ ਮਹੀਨੇ ਦੌਰਾਨ ਰਾਜਸਥਾਨ AGTF ਦੀ ਇਹ ਦੂਜੀ ਵੱਡੀ ਪ੍ਰਾਪਤੀ ਹੈ। ਇਸ ਤੋਂ ਪਹਿਲਾਂ AGTF ਤੇ CBI ਦੀ ਇੰਟਰਪੋਲ ਸ਼ਾਖਾ ਵੱਲੋਂ ਸਾਂਝੇ ਰੂਪ 'ਚ ਚਲਾਏ ਇੱਕ ਕੌਮਾਂਤਰੀ ਆਪਰੇਸ਼ਨ ਤੋਂ ਬਾਅਦ Lawrence Bishnoi, Rohit Godara, Goldy Brar gang network ਦੇ ਇੱਕ ਮੁੱਖ ਮੈਂਬਰ ਅਮਿਤ ਸ਼ਰਮਾ ਉਰਫ ਜੈਕ ਪੰਡਿਤ ਨੂੰ ਅਮਰੀਕਾ ਵਿੱਚ ਹਿਰਾਸਤ 'ਚ ਲਿਆ ਗਿਆ ਸੀ। ਸੂਤਰਾਂ ਨੇ ਦੱਸਿਆ ਕਿ ਰਾਜਸਥਾਨ ਦੇ ਵਧੀਕ director general of police Dinesh MN ਦੇ ਨਿਰਦੇਸ਼ਾਂ ਹੇਠ AGTF ਨੇ ਅਮਰੀਕਾ ਪਹੁੰਚਣ ਤੋਂ ਪਹਿਲਾਂ ਅਮਿਤ ਸ਼ਰਮਾ ਦੀਆਂ ਦੁਬਈ, ਸਪੇਨ ਤੇ ਕਈ ਹੋਰ ਦੇਸ਼ਾਂ ਰਾਹੀਂ ਸਰਗਰਮੀਆਂ ਦਾ ਪਤਾ ਲਗਾਇਆ ਸੀ। ਪੰਜਾਬ ਵਾਸੀਆਂ ਲਈ ਇੱਕ ਹੋਰ ਖੁਸ਼ਖਬਰੀ ਆਈ ਹੈ। ਸੂਬਾ ਸਰਕਾਰ ਨੇ ਜਗਰਾਉਂ ਨਕੋਦਰ ਰੋਡ ਉੱਤੇ ਟੋਲ ਪਲਾਜ਼ਾ ਬੰਦ ਕਰਨ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਨਿਰਧਾਰਤ ਸਮੇਂ ਤੋਂ ਲਗਭਗ 1.5 ਸਾਲ ਪਹਿਲਾਂ ਲਾਗੂ ਕੀਤਾ ਜਾ ਰਿਹਾ ਹੈ। ਟੋਲ ਪਲਾਜ਼ਾ ਅਸਲ 'ਚ 15 ਮਈ 2027 ਤੱਕ ਚੱਲਣ ਵਾਲਾ ਸੀ, ਪਰ ਹੁਣ ਇਸ ਨੂੰ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ। ਸਰਕਾਰ ਵੱਲੋਂ ਇੱਕ ਰਸਮੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਇਸ ਰੂਟ ਉੱਤੇ ਯਾਤਰਾ ਕਰਨ ਵਾਲੇ ਡਰਾਈਵਰਾਂ ਨੂੰ ਹੁਣ ਕੋਈ ਟੋਲ ਫੀਸ ਨਹੀਂ ਦੇਣੀ ਪਵੇਗੀ। ਪੰਜਾਬ ਸਰਕਾਰ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸੱਤਾ 'ਚ ਆਉਣ ਤੋਂ ਬਾਅਦ 3.5 ਸਾਲਾਂ 'ਚ 18 ਟੋਲ ਪਲਾਜ਼ੇ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਨੇ ਤੇ ਜਗਰਾਉਂ ਨਕੋਦਰ ਟੋਲ ਪਲਾਜ਼ਾ ਇਸ ਲੜੀ 'ਚ 19ਵਾਂ ਬਣ ਗਿਆ। ਇਸ ਕਦਮ ਨਾਲ ਨਾ ਸਿਰਫ ਯਾਤਰੀਆਂ ਨੂੰ ਰਾਹਤ ਮਿਲੇਗੀ, ਸਗੋਂ ਆਵਾਜਾਈ ਦੇ ਖਰਚੇ ਵੀ ਘੱਟ ਹੋਣਗੇ। ਰਾਜ ਸਰਕਾਰ ਦੇ ਅਨੁਸਾਰ ਇਹ ਟੋਲ ਪਲਾਜ਼ਾ ਪਹਿਲਾਂ ਜਨਤਕ ਨਿੱਜੀ ਭਾਈਵਾਲੀ ਮਾਡਲ ਦੇ ਤਹਿਤ ਚਲਾਏ ਜਾਂਦੇ ਸਨ। ਹੁਣ ਸਰਕਾਰ ਇਹਨਾਂ ਸੜਕਾਂ ਦੀ ਨਿਗਰਾਨੀ ਤੇ ਰੱਖ ਰਖਾਅ ਕਰੇਗੀ।
ਸਰਕਾਰੀ ਅੰਕੜੇ ਅਨੁਸਾਰ ਸਰਕਾਰ ਪਹਿਲਾਂ 18 ਟੋਲ ਪਲਾਜ਼ਿਆਂ ਤੋਂ ਸਾਲਾਨਾ ਲਗਭਗ 222 ਕਰੋੜ ਦਾ ਮਾਲੀਆ ਪੈਦਾ ਕਰਦੀ ਸੀ। ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਜਨਤਕ ਸਹੂਲਤ, ਸੁਚਾਰੂ ਆਵਾਜਾਈ ਤੇ ਰਾਜ 'ਚ ਵਿਕਾਸ ਨੂੰ ਉਤਸ਼ਾਹਿਤ ਕਰਨ ਵੱਲ ਇੱਕ ਹੋਰ ਵੱਡਾ ਕਦਮ ਹੈ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਇੰਨਾ ਮੈਨੂੰ ਦਿਓ ਇਜਾਜ਼ਤ, ਧੰਨਵਾਦ।